ਅੱਛਾ, ਸ਼ੁਰੂਆਤ ਕਿਵੇਂ ਹੋਈ, ਪਿੰਡੋਂ ਕਿਵੇਂ ਚੱਲੇ ਸੀ ਤੁਸੀਂ, ਉਸ ਬਾਰੇ ਜਾਣਨਾ ਚਾਹਾਂਗੇ।
ਪਿੰਡੋਂ ਤਾਂ ਜੀ ਅਸੀਂ ਫਲੈਟ ਤੇ ਚੱਲੇ ਸੀਗੇ ਤੇ ਫਿਰ ਉਦੋਂ ਬਾਅਦ ਦੇ ਵਿੱਚ ਅਸੀਂ ਜੰਗਲਾਂ ਦੇ ਰਾਹੀਂ ਆਏ ਸਾਰਾ ਰਸਤਾ, ਕਦੇ ਗੱਡੀ ਤੇ ਚੜ੍ਹ ਗਏ, ਕਦੇ ਤੁਰ ਕੇ। ਭੁੱਖ ਬਹੁਤ ਕੱਟੀ ਰਸਤੇ ਦੇ ਵਿੱਚ ਤੇ ਜੰਗਲਾਂ ਦੇ ਵਿੱਚ 7 ਦਿਨ ਅਸੀਂ ਲਗਾਤਾਰ ਜਿਹੜਾ ਉਹ ਚੱਲ ਕੇ ਆਏ ਹਾਂ ਤੁਰ ਕੇ। ਤੇ ਜਿਹੜਾ ਉੱਥੇ ਕੁਛ ਵੀ ਖਾਣ ਪੀਣ ਨੂੰ ਨਹੀਂ ਸੀ ਮਿਲਦਾ, ਬਹੁਤ ਜ਼ਿਆਦਾ ਹਾਲਾਤ ਮਾੜੇ ਸੀ ਉੱਥੇ। ਆਪਣੇ ਮੀਂਹ ਪੈਂਦਾ ਰਹਿੰਦਾ ਸੀ ਉੱਥੇ, ਕੋਈ ਉੱਪਰ ਲੈਣ ਨੂੰ ਕੱਪੜਾ ਨਹੀਂ ਹੁੰਦਾ ਸਾਡੇ ਕੋਲੇ ਤੇ ਬਹੁਤ ਹੀ ਮਤਲਬ ਕਿ ਜ਼ਿਆਦਾ ਹੀ ਜਿਹੜਾ ਕ੍ਰਿਟੀਕਲ ਹਾਲਾਤ ਸੀਗੇ ਸਾਡੇ ਉੱਥੇ।
ਅੱਛਾ, ਤੁਸੀਂ ਦੱਸ ਰਹੇ ਸੀ ਕਿ ਉੱਥੇ ਤੁਸੀਂ ਕੋਈ ਪੰਜਾਬੀ ਨੌਜਵਾਨ ਵੀ ਦੇਖੇ ਜਿਨ੍ਹਾਂ ਦੀ ਜੰਗਲਾਂ 'ਚ ਲਾਸ਼ ਪਈ ਸੀ। ਕੀ ਸੀਗਾ ਉਹ, ਕਿਹੜਾ ਜੰਗਲ ਸੀ, ਕਿਸ ਕੰਟਰੀ ਵਿੱਚ ਸੀਗੇ ਤੁਸੀਂ?
ਉਹ ਪਨਾਮਾ ਦਾ ਜੰਗਲ ਸੀਗਾ ਤੇ ਉਹਦੇ ਵਿੱਚ ਅਸੀਂ ਜਦੋਂ ਤੁਰੇ ਆ ਰਹੇ ਸੀ ਤੇ ਰਸਤੇ ਦੇ ਵਿੱਚ ਇੱਕ ਆਪਣਾ ਪੰਜਾਬੀ ਨੌਜਵਾਨ ਜਿਹੜਾ ਸੀ ਉਹਦੀ ਲਾਸ਼ ਪਈ ਹੋਈ ਸੀ ਉੱਥੇ ਤੇ ਮਤਲਬ ਟੋਟਲੀ ਉਹਦਾ ਪਿੰਜਰ ਹੀ ਰਹਿ ਚੁੱਕਾ ਸੀ ਸਾਰਾ ਹੀ, ਜਿਹੜਾ ਮਤਲਬ ਉਹਨੂੰ ਕੀੜੇ ਖਾ ਚੁੱਕੇ ਸੀ।
ਅੱਛਾ, ਇਸ ਸਫ਼ਰ 'ਚ ਕਿੰਨੇ ਲੋਕ ਸੀ ਤੁਹਾਡੇ ਨਾਲ ਔਰ ਕਿੰਨੇ ਕੁ ਪੈਸੇ ਦੇ ਕੇ ਤੁਸੀਂ ਆਏ ਸੀ? ਲੱਗਦਾ ਸੀ ਕਿ ਸਹੀ ਸਲਾਮਤ ਪਹੁੰਚ ਜਾਓਗੇ, ਕਿਉਂਕਿ ਖਤਰਾ ਬਹੁਤ ਜ਼ਿਆਦਾ ਸੀ ਕਈ ਕੰਟਰੀਆਂ ਦੇ ਵਿੱਚੋਂ 3 ਮਹੀਨੇ ਤੁਹਾਨੂੰ ਲੱਗੇ ਸੀ ਇੱਥੇ ਪਹੁੰਚਣ ਨੂੰ?
ਹਾਂਜੀ, ਨਹੀਂ ਅਸੀਂ ਸੋਚਿਆ ਤਾਂ ਕੁਝ ਨਹੀਂ ਸੀ ਕਿ ਵੀ ਪਹੁੰਚਾਂਗੇ ਜਾਂ ਨਹੀਂ ਪਹੁੰਚਾਂਗੇ, ਪਰ ਚਲੋ ਵਾਹਿਗੁਰੂ ਦਾ ਨਾਮ ਲੈ ਕੇ ਤੁਰ ਪਏ। ਫਿਰ ਘੱਟ 30 ਲੱਖ ਰੁਪਈਆ ਦੇ ਕੇ ਅਸੀਂ ਆਏ ਹਾਂ ਤੇ ਪਰ ਅਸੀਂ ਜੰਗਲਾਂ ਰਾਹੀਂ ਆਏ ਹਾਂ ਤੁਰ ਕੇ ਤੇ ਬਹੁਤ ਹੀ ਜਿਹੜਾ ਜ਼ਿਆਦਾ ਬੁਰੇ ਹਾਲਾਤ ਸੀਗੇ ਜੰਗਲਾਂ ਦੇ।
ਅੱਛਾ, ਸ਼ੁਰੂਆਤ ਕਿਵੇਂ ਹੋਈ, ਪਿੰਡੋਂ ਕਿਵੇਂ ਚੱਲੇ ਸੀ ਤੁਸੀਂ, ਉਸ ਬਾਰੇ ਜਾਣਨਾ ਚਾਹਾਂਗੇ।
ਪਿੰਡੋਂ ਤਾਂ ਜੀ ਅਸੀਂ ਫਲੈਟ ਤੇ ਚੱਲੇ ਸੀਗੇ ਤੇ ਫਿਰ ਉਦੋਂ ਬਾਅਦ ਦੇ ਵਿੱਚ ਅਸੀਂ ਜੰਗਲਾਂ ਦੇ ਰਾਹੀਂ ਆਏ ਸਾਰਾ ਰਸਤਾ, ਕਦੇ ਗੱਡੀ ਤੇ ਚੜ੍ਹ ਗਏ, ਕਦੇ ਤੁਰ ਕੇ। ਭੁੱਖ ਬਹੁਤ ਕੱਟੀ ਰਸਤੇ ਦੇ ਵਿੱਚ ਤੇ ਜੰਗਲਾਂ ਦੇ ਵਿੱਚ 7 ਦਿਨ ਅਸੀਂ ਲਗਾਤਾਰ ਜਿਹੜਾ ਉਹ ਚੱਲ ਕੇ ਆਏ ਹਾਂ ਤੁਰ ਕੇ ਤੇ ਜਿਹੜਾ ਉੱਥੇ ਕੁਛ ਵੀ ਖਾਣ ਪੀਣ ਨੂੰ ਨਹੀਂ ਸੀ ਮਿਲਦਾ, ਬਹੁਤ ਜ਼ਿਆਦਾ ਹਾਲਾਤ ਮਾੜੇ ਸੀ ਉੱਥੇ। ਆਪਣੇ ਮੀਂਹ ਪੈਂਦਾ ਰਹਿੰਦਾ ਸੀ ਉੱਥੇ, ਕੋਈ ਉੱਪਰ ਲੈਣ ਨੂੰ ਕੱਪੜਾ ਨਹੀਂ ਹੁੰਦਾ ਸਾਡੇ ਕੋਲੇ ਤੇ ਬਹੁਤ ਹੀ ਮਤਲਬ ਕਿ ਜ਼ਿਆਦਾ ਹੀ ਜਿਹੜਾ ਕ੍ਰਿਟੀਕਲ ਹਾਲਾਤ ਸੀਗੇ ਸਾਡੇ ਉੱਥੇ।
ਅੱਛਾ, ਤੁਸੀਂ ਦੱਸ ਰਹੇ ਸੀ ਕਿ ਉੱਥੇ ਤੁਸੀਂ ਕੋਈ ਪੰਜਾਬੀ ਨੌਜਵਾਨ ਵੀ ਦੇਖੇ ਜਿਨ੍ਹਾਂ ਦੀ ਜੰਗਲਾਂ 'ਚ ਲਾਸ਼ ਪਈ ਸੀ। ਕੀ ਸੀਗਾ ਉਹ, ਕਿਹੜਾ ਜੰਗਲ ਸੀ, ਕਿਸ ਕੰਟਰੀ ਵਿੱਚ ਸੀਗੇ ਤੁਸੀਂ?
ਉਹ ਪਨਾਮਾ ਦਾ ਜੰਗਲ ਸੀਗਾ ਤੇ ਉਹਦੇ ਵਿੱਚ ਅਸੀਂ ਜਦੋਂ ਤੁਰੇ ਆ ਰਹੇ ਸੀ ਤੇ ਰਸਤੇ ਦੇ ਵਿੱਚ ਇੱਕ ਆਪਣਾ ਪੰਜਾਬੀ ਨੌਜਵਾਨ ਜਿਹੜਾ ਸੀ ਉਹਦੀ ਲਾਸ਼ ਪਈ ਹੋਈ ਸੀ ਉੱਥੇ ਤੇ ਮਤਲਬ ਟੋਟਲੀ ਉਹਦਾ ਪਿੰਜਰ ਹੀ ਰਹਿ ਚੁੱਕਾ ਸੀ ਸਾਰਾ ਹੀ, ਜਿਹੜਾ ਮਤਲਬ ਉਹਨੂੰ ਕੀੜੇ ਖਾ ਚੁੱਕੇ ਸੀ।
ਅੱਛਾ, ਇਸ ਸਫ਼ਰ 'ਚ ਕਿੰਨੇ ਲੋਕ ਸੀ ਤੁਹਾਡੇ ਨਾਲ ਔਰ ਕਿੰਨੇ ਕੁ ਪੈਸੇ ਦੇ ਕੇ ਤੁਸੀਂ ਆਏ ਸੀ? ਲੱਗਦਾ ਸੀ ਕਿ ਸਹੀ ਸਲਾਮਤ ਪਹੁੰਚ ਜਾਓਗੇ, ਕਿਉਂਕਿ ਖਤਰਾ ਬਹੁਤ ਜ਼ਿਆਦਾ ਸੀ ਕਈ ਕੰਟਰੀਆਂ ਦੇ ਵਿੱਚੋਂ 3 ਮਹੀਨੇ ਤੁਹਾਨੂੰ ਲੱਗੇ ਸੀ ਇੱਥੇ ਪਹੁੰਚਣ ਨੂੰ?
ਹਾਂਜੀ, ਨਹੀਂ ਅਸੀਂ ਸੋਚਿਆ ਤਾਂ ਕੁਝ ਨਹੀਂ ਸੀ ਕਿ ਵੀ ਪਹੁੰਚਾਂਗੇ ਜਾਂ ਨਹੀਂ ਪਹੁੰਚਾਂਗੇ, ਪਰ ਚਲੋ ਵਾਹਿਗੁਰੂ ਦਾ ਨਾਮ ਲੈ ਕੇ ਤੁਰ ਪਏ। ਫਿਰ ਘੱਟ 30 ਲੱਖ ਰੁਪਈਆ ਦੇ ਕੇ ਅਸੀਂ ਆਏ ਹਾਂ ਤੇ ਪਰ ਅਸੀਂ ਜੰਗਲਾਂ ਰਾਹੀਂ ਆਏ ਹਾਂ ਤੁਰ ਕੇ ਤੇ ਬਹੁਤ ਹੀ ਜਿਹੜਾ ਜ਼ਿਆਦਾ ਬੁਰੇ ਹਾਲਾਤ ਸੀਗੇ ਜੰਗਲਾਂ ਦੇ।